ਕੇਂਦਰ ਸਰਕਾਰ ਵੱਲੋਂ ਖੇਤੀਬਾੜੀ ਸੰਬੰਧੀ ਜਾਰੀ ਕੀਤੇ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਕਿਸਾਨਾਂ ਵੱਲੋਂ ਡਾਲਾ ਤੋਂ ਸਾਹਮਣੇ ਆਇਆ, ਜਿੱਥੇ ਆਮ ਆਦਮੀ ਪਾਰਟੀ ਦੇ ਐਮਐਲਏ ਮਨਜੀਤ ਸਿੰਘ ਬਿਲਾਸਪੁਰ ਨੂੰ ਪਿੰਡ ਡਾਲਾ ਦੇ
ਤੁਸੀਂ ਪਹਿਲਾਂ ਪਹਿਲਾਂ ਤੁਸੀਂ ਆਹੀ ਦੱਸੋ, ਪਹਿਲਾਂ ਤੁਸੀਂ ਬਸ ਲੰਘ ਜਾਣਾ ਹੁਣ, ਇਹਨਾਂ ਦਾ ਥਾਂ ਪਿਆ। ਸਾਢੇ ਚਾਰ ਸਾਲ ਹੋ ਗਏ ਤੁਹਾਨੂੰ, ਉਦੋਂ ਉਦੋਂ ਦੇ ਕਿੱਥੇ ਸੀਗੇ? ਕਰਦੇ ਪਿੱਛੇ ਕਰਦੇ। ਰਣਜੀਤ ਸਿੰਘ ਕੀ ਕਰੇ ਇਹ ਚ? ਤੁਹਾਡਾ ਗੰਦ ਪਾਇਆ ਤੁਹਾਡਾ, ਜਾਣਦਿਆ ਕੀ ਕਰੋ ਫਿਰ? ਸਾਢੇ ਚਾਰ ਸਾਲ ਹੋ ਗਏ ਤੁਹਾਨੂੰ, ਤੁਹਾਨੂੰ ਸਾਢੇ ਚਾਰ ਸਾਲ ਹੋ ਗਏ ਵੜੇ ਆ ਤੁਸੀਂ, ਤੁਹਾਨੂੰ ਸਾਢੇ ਚਾਰ ਸਾਲ ਹੋ ਗਏ ਸਾਨੂੰ, ਤੁਹਾਨੂੰ ਸਾਢੇ ਚਾਰ ਸਾਲ ਹੋ ਗਏ, ਕਿੱਥੇ ਰਹੇ ਆ ਤੁਸੀਂ? ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ, ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ ਤੁਹਾਨੂੰ। ਮਰਦਾਬਾਦ, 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 ਮਰਦਾਬਾਦ। ਆ ਵੇਖੋ ਮਨਜੀਤ ਸਿੰਘ ਬਲਾਸਪੁਰ ਭੱਜਦਾ ਆ ਜਾਂਦਾ ਮਨਜੀਤ ਸਿੰਘ ਬਲਾਸਪੁਰ।
ਕਿਸ ਆਉਣ ਵਾਲਾ ਸਮਾਂ ਹੀ ਦੱਸੇਗਾ।